ਆਓ ਦੱਸੀਏ ਅੱਜ ਤੁਹਾਨੂੰ ਵਿਆਹ ਕੀ ਹੈ। ਆਓ ਦੱਸੀਏ ਅੱਜ ਤੁਹਾਨੂੰ ਵਿਆਹ ਕੀ ਹੈ। ਆਪਣੇ ਪੈਸੇ ਲਾ ਕੇ 500 ਲੋਕਾਂ ਨੂੰ ਖੁਸ਼ ਕਰਨਾ ਜੋ ਤੁਹਾਨੂੰ ਖੁਸ਼ ਦੇਖਣਾ ਨਹੀਂ ਚਾਹੁੰਦੇ। ਕੋਈ ਨਾ ਕੋਈ ਲੜਾਈ ਦਾ ਮੁੱਦਾ ਲੱਭ ਲੈਂਦੇ, ਪਿੱਠ ਪਿੱਛੇ ਕਮੀਆਂ ਕੱਢਦੇ ਹੀ ਰਹਿੰਦੇ। ਸਾਲਾਂ ਬੱਧੀ ਪੈਸੇ ਕਰੋ ਇਕੱਠੇ, ਫਿਰ ਇੱਕ ਦਿਨ ਵਿੱਚ ਉਡਾ ਦਿਓ। ਕਮੀਆਂ ਕੱਢਣ ਵਾਲਿਆਂ ਨੇ ਕਿੱਥੇ ਹਟਣਾ, ਚਾਹੇ ਜੋ ਮਰਜ਼ੀ ਖਵਾ ਦਿਓ। ਇਹਨਾਂ ਚੁੱਪ ਕਿੱਥੇ ਬਹਿਣਾ, ਰੌਲਾ ਪਾਉਂਦੇ ਹੀ ਰਹਿੰਦੇ। ਆਪਣੇ ਪੈਸੇ ਲਾ ਕੇ 500 ਲੋਕਾਂ ਨੂੰ ਖੁਸ਼ ਕਰਨਾ ਜੋ ਤੁਹਾਨੂੰ ਖੁਸ਼ ਦੇਖਣਾ ਨਹੀਂ ਚਾਹੁੰਦੇ। ਚਾਹੇ ਕਿੰਨੇ ਪ੍ਰਬੰਧ ਕਰੋ, ਮਾੜਾ ਕਹਿਣ ਵਾਲਿਆਂ ਕਹਿਣਾ, ਖੁਸ਼ ਹੋਣਾ ਇੱਕ ਅੱਧੇ, ਬਾਕੀਆਂ ਮੱਚਦੇ ਰਹਿਣਾ। ਇਹ ਹਰ ਥਾਂ ਐਵੇਂ ਆਪਣੀ ਲੱਤ ਅੜਾ ਕੇ ਬਹਿੰਦੇ। ਆਪਣੇ ਪੈਸੇ ਲਾ ਕੇ 500 ਲੋਕਾਂ ਨੂੰ ਖੁਸ਼ ਕਰਨਾ ਜੋ ਤੁਹਾਨੂੰ ਖੁਸ਼ ਦੇਖਣਾ ਨਹੀਂ ਚਾਹੁੰਦੇ।